ਕਿ ਮਾਤਾ ਜੀ, ਕਿੱਥੋਂ ਆਏ ਹੋ ਜੀ?
ताजपुर रोड से।
ਕਿੱਥੇ ਆਏ ਹੋ ਇੱਥੇ? ਕਾਹਦੇ ਵਾਸਤੇ ਤੁਹਾਨੂੰ ਰਾਸ਼ਨ ਵੰਡ ਰਹੇ ਨੇ?
हाँ, विडो के हेल्प के लिए।
विडो के?
हाँ, मसीह के दास जो हैं, प्रभु यीशु मसीह के दास डॉक्टर बाबा, वो विडो को दान करने, मतलब डोनेट कर रहे हैं राशन, तो हम लोगों को भी बुलाया गया है, तो हम लोग भी आए।
कितने दिन बाद ये राशन मिलता है?
एक एक महीने बाद।
एक एक महीने बाद राशन मिलता है?
जी।
कितने लोग आते हैं यहाँ पे जिनको राशन मिलता है?
आ जाते हैं करीब 70-75 लोग।
ਠੀਕ ਹੈ।
ਭਾਮੀਆਂ ਤੋਂ, ਸੀਐਮਸੀ ਕਲੋਨੀ।
ਕੀ ਕਾ ਇੱਥੇ ਕਾਹਦਾ ਕੀ ਵੰਡਦੇ ਪਏ ਨੇ ਜੀ ਇੱਥੇ ਤੁਸੀਂ ਆਏ?
ਰਾਸ਼ਨ ਵੰਡਦੇ ਜੀ।
ਕੌਣ ਵੰਡਦਾ ਰਾਸ਼ਨ ਇਹ?
ਡਾਕਟਰ ਬਾਬਾ ਜੀ।
ਰਾਸ਼ਨ ਵੰਡਿਆ ਜਾਂਦਾ ਹੈ?
ਹਾਂਜੀ, ਇਹਨਾਂ ਵੱਲੋਂ ਹੀ ਆ ਰਿਹਾ ਸਾਨੂੰ ਰਾਸ਼ਨ, ਡਾਕਟਰ ਬਾਬਾ ਜੀ।
ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿੱਥੋਂ ਆਏ ਹੋ ਜੀ?
ਮੈਂ
ਅੱਜ ਏਕ ਆਸਰਾ ਸੰਸਥਾ ਵੱਲੋਂ ਜਿਹੜਾ ਰਾਸ਼ਨ ਵੰਡਿਆ ਗਿਆ ਹੈ, ਕਿੰਨਵੀਂ ਕਿੰਨਵੀਂ ਵਾਰੀ ਇਹ ਰਾਸ਼ਨ ਵੰਡਿਆ ਗਿਆ ਤੇ ਕਿਹਨਾਂ ਨੂੰ ਵੰਡਿਆ?
ਇਹ ਏਕ ਆਸਰਾ ਸੰਸਥਾ ਵੱਲੋਂ ਅਸੀਂ ਇੱਕ ਮੁਹਿੰਮ ਚਲਾਈ।
ਅੱਜ ਰਾਸ਼ਨ ਵੰਡਿਆ ਗਿਆ, ਕਿਹਨਾਂ ਵੱਲੋਂ ਵੰਡਿਆ ਗਿਆ ਤੇ ਕਿਹਨਾਂ ਨੂੰ ਵੰਡਿਆ ਗਿਆ?
ਅੱਜ ਦੇਖੋ ਜੀ, ਖੁਦਾ ਵੱਲੋਂ ਹੀ ਵੰਡਿਆ ਗਿਆ, ਖੁਦਾ ਦੀ ਕਿਰਪਾ ਨਾਲ ਵੰਡਿਆ ਗਿਆ ਹਾਂਜੀ। ਤੇ ਵਿਧਵਾ ਨੂੰ, ਗਰੀਬ ਜਿਹੜੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਦੀ ਮਦਦ ਕੀਤੀ। ਉਹ ਪ੍ਰਭੂ ਯਿਸੂ ਨੇ ਕਰਾਈ ਹੈ। ਉਹ ਟਾਈਮ 'ਤੇ ਜਦੋਂ ਅਸੀਂ ਮਸੀਹ 'ਚ ਆਏ ਹਾਂ, ਮੈਂ ਬਹੁਤ, ਮੇਰੇ ਫੇਫੜੇ ਗਲ ਗਏ ਸੀ, ਯਿਸੂ ਨੇ ਠੀਕ ਕੀਤੇ। ਮੈਂ ਉਸ ਨੂੰ ਪਾਇਆ, ਉਹਨੇ ਮੈਨੂੰ ਦਰਸ਼ਨ ਦਿੱਤਾ ਲੈ ਪੁੱਤ ਮੰਗ ਜੋ ਕੁਛ ਮੰਗਣਾ। ਮੈਂ ਇੱਕ ਹੀ ਚੀਜ਼ ਮੰਗੀ ਵੀ ਪ੍ਰਭੂ ਮੈਨੂੰ ਬਰਕਤ ਦੇ, ਜਿਹੜੇ ਲੋਕਾਂ 'ਤੇ ਮੈਂ ਹੱਥ ਰੱਖਾਂ ਤੇ ਉਹਨਾਂ ਨੂੰ ਬਰਕਤ ਦੇ। ਅੱਜ ਤੋਂ ਲੈ ਕੇ ਹੁਣ ਤੱਕ ਪ੍ਰਭੂ ਨੇ ਮੇਰਾ ਸਾਥ ਦਿੱਤਾ ਔਰ ਮੇਰੇ ਬੱਚਿਆਂ ਨੂੰ ਜਿਸ ਤਰ੍ਹਾਂ ਬੱਚੇ ਨੇ ਲਿਖਿਆ, ਕੁੱਕੜੀ ਆਪਣੇ ਬੱਚੇ ਨੂੰ ਆਪਣੇ ਫੜਾਂ 'ਚ ਸੰਭਾਲਦੀ ਹੈ, ਇਸ ਤਰ੍ਹਾਂ ਸੰਭਾਲ ਕੇ ਅੱਜ ਉਸ ਦੀਆਂ ਬਰਕਤਾਂ ਦੇ ਕਾਰਨ, ਉਸ ਦੀਆਂ ਬਰਕਤਾਂ ਦੇ ਕਾਰਨ ਅੱਜ ਅਸੀਂ ਵੀ ਇਹ ਗਰੀਬਾਂ ਦੀ ਮਦਦ।
ਇਹ ਨਹੀਂ, ਹੋਰ ਵੀ ਕਾਪੀਆਂ ਕਿਤਾਬਾਂ ਜੋ ਵੀ ਕੁਛ ਹੋਵੇ, ਅਸੀਂ ਜਿੰਨੇ ਪੂਰਾ ਕਰਾਉਂਦਾ ਸੀ ਕਰਾਂ।
ਇਹ ਰਾਸ਼ਨ ਹਰ ਮਹੀਨੇ ਵੰਡਿਆ ਜਾਂਦਾ?
ਹਾਂ, ਹਰ ਮਹੀਨੇ ਅਸੀਂ ਰਾਸ਼ਨ ਦਿੰਦੇ।
ਹੋਰ ਕੀ ਕੀ ਸੇਵਾ ਕਰਦੇ ਹੋ? ਹੋਰ ਤੁਹਾਡੀ ਸੰਸਥਾ
ਹੋਰ ਅਸੀਂ ਜੋ ਪਰਮੇਸ਼ਰ ਦੇ ਦਾਸ ਆਉਂਦੇ ਨੇ, ਉਹਨਾਂ ਨੂੰ ਜੋ ਵੀ ਸਾਡਾ ਉਹਨਾਂ ਦਾ ਜਿਵੇਂ ਦਾਨ ਹੋਇਆ ਕੁਝ ਵੀ ਹੈ, ਉਹ ਅਸੀਂ ਕਰਦੇ ਹਾਂ। ਹੋਰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਹੈ ਜਾਂ ਕੁਛ, ਉਹ ਵੀ ਅਸੀਂ ਉਹਦੇ ਵਿੱਚ ਹੈਲਪ।
ਕਿੰਨੇ ਟਾਈਮ ਤੋਂ ਇਹ ਸੇਵਾ ਚੱਲ ਰਹੀ ਹੈ ਜੀ?
ਕਿੱਥੇ ਮੇਰੀ
ਨਹੀਂ, ਇਹ ਸੇਵਾ ਜਿਹੜੀ ਰਾਸ਼ਨ ਵੰਡਣ ਦੀ ਜਾਂ ਸਾਰੀ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਇਹ ਮੇਰਾ
1.5 ਸਾਲ, ਸਾਲ 1.5 ਸਾਲ ਹੋ ਗਏ।
ਚਾਰ ਹੈਂ
ਚਲੋ
ਸਾਲ ਸਾਲ ਕੁ ਤੋਂ ਤੇ ਚੱਲੀ ਹੋਈ ਹੈ ਜੀ।
ਬਸ ਠੀਕ ਹੈ।
ਤੇ ਕੀ ਸੁਨੇਹਾ ਦੇਣਾ ਤੁਸੀਂ?
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਮੈਂ ਸੁਨੇਹਾ ਇਹੀ ਦੇਣਾ ਵੀ ਜਿੰਨੇ ਵੀ ਲੋਕ ਨੇ ਅੱਜ ਖੁਦਾ ਤੋਂ ਦੂਰ, ਉਹ ਅਗਰ ਪਰਮੇਸ਼ਰ ਦੇ ਚਰਨਾਂ ਵਿੱਚ ਆ ਜਾਣਗੇ, ਉਹ ਵੀ ਕਿਤੇ ਉਹਨਾਂ ਦੀ ਵੀ ਗਰੀਬੀ ਚੱਕੀ ਜਾਊਗੀ, ਉਹਨਾਂ ਦੀ ਵੀ ਬਿਮਾਰੀ ਚੱਕੀ ਜਾਊਗੀ, ਉਹਨਾਂ ਦੇ ਘਰਾਂ 'ਚ ਵੀ ਖੁਸ਼ਹਾਲੀ ਆਊਗੀ। ਕਿ ਪਰਮੇਸ਼ਰ ਨੇ ਥੱਕੇ ਤੇ ਭਾਰ ਦੇ ਦੱਬੇ ਲੋਕੋ ਮੇਰੇ ਕੋਲ ਆ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਪਰਮੇਸ਼ਰ ਤੋਂ ਬਗੈਰ ਕੋਈ ਵੀ ਆਰਾਮ ਨਹੀਂ ਦੇ ਸਕਦਾ।
ਠੀਕ
ਠੀਕ ਹੈ ਨਾ? ਉਹ ਕਹਿੰਦਾ ਮੈਂ ਗਰੀਬਾਂ ਨੂੰ ਦੇਖੀ ਰੂੜੀ ਤੇ ਚੁੱਕ ਕੇ ਪਤਵੰਤਿਆਂ ਵਿੱਚ ਬਿਠਾਉਣਾ। ਸਾਨੂੰ ਰੂੜੀ ਤੇ ਚੁੱਕ ਕੇ ਅੱਜ ਪਤਵੰਤਿਆਂ ਵਿੱਚ ਉਹਨੇ ਬਿਠਾਇਆ। ਇਹ ਉਹਦੀ ਕਿਰਪਾ, ਸਾਡਾ ਕੁਛ ਨਹੀਂ, ਇਹ ਸਭ ਕੁਝ ਉਸੇ ਦਾ। ਮੇਰੇ ਬੱਚਿਆਂ ਦੇ ਉੱਤੇ ਸਭ ਜਿੰਨਾ ਸਟਾਫ ਆ, ਸਾਰੀ ਸਾਡੀ ਜੇ ਕਦੇ ਖੁਦਾ ਦੀ ਮਿਹਨਤ ਕਰਦੇ ਵੱਡੇ, ਉਦੋਂ ਬਗੈਰ ਕੁਛ ਨਹੀਂ ਜੀ। ਬਸ
ਪਰਮਾਤਮਾ ਦਾ ਮਿਹਰ ਸਦਕਾ ਹੀ, ਉਹਨਾਂ ਦਾ ਕਹਿਣ ਦਾ ਹੈ ਕਿ ਉਹਨਾਂ ਦੇ ਸਦਕਾ ਹੀ ਅਸੀਂ ਅੱਗੇ ਦੀ ਅੱਗੇ ਵਧ
ਸਭ ਤੋਂ ਬੰਦ। ਠੀਕ।
ਅੱਗੇ ਵਧੇ।
ਤੇ।
ਕੀ ਨਾਮ ਹੈ ਜੀ?
ਮੇਰਾ ਨਾਮ ਪਾਸਟਰ ਜਸਵੀਰ ਲਾਡੀ ਹੈ।
ਕਿੱਥੋਂ ਆਏ ਹੋ?
ਮੈਂ ਹੁਸ਼ਿਆਰਪੁਰ ਤੋਂ ਆਇਆ।
ਅੱਜ ਤੁਸੀਂ ਇੱਥੇ ਲੁਧਿਆਣੇ ਰਾਸ਼ਨ ਵੰਡਿਆ ਗਿਆ, ਕਿਹਨਾਂ ਵੱਲੋਂ ਵੰਡਿਆ ਗਿਆ ਤੇ ਕਿਹਨਾਂ ਨੂੰ ਵੰਡਿਆ?
ਇਹ ਆਪਣੇ ਡਾਕਟਰ ਬਾਬਾ ਸਾਹਿਬ ਜੀ ਹੁਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਅਤੇ ਮੇਰੇ ਤੱਕ ਨਿਊਜ਼ ਪਹੁੰਚਦੀ ਰਹੀ ਹੈ, ਪਰ ਇਹ ਮੇਰਾ ਫਸਟ ਟਾਈਮ ਹੈ ਕਿ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਅਜਿਹੇ ਇਵੈਂਟ ਵਿੱਚ ਕਹਿ ਸਕਦੇ ਹਾਂ, ਅਜਿਹੇ ਜੋ ਯੋਗਦਾਨ ਪਾਇਆ ਜਾ ਰਿਹਾ ਆ, ਗਰੀਬਾਂ ਨੂੰ, ਲਾਚਾਰ ਵਿਧਵਾਵਾਂ ਨੂੰ ਇਹ ਸੇਵਾ ਕੀਤੀ ਜਾਂਦੀ ਆ, ਰਾਸ਼ਨ ਵੰਡਿਆ ਜਾ ਰਿਹਾ ਆ ਅਤੇ ਮੈਨੂੰ ਦੇਖ ਕੇ ਬਹੁਤ ਆਨੰਦ ਹੈ ਇਸ ਗੱਲ ਦੇ ਲਈ ਕਿ ਸੇਵਾ ਪ੍ਰਭੂ ਦੇ ਅੱਗੇ ਪ੍ਰਾਰਥਨਾ ਹੈ ਕਿ ਪਰਮੇਸ਼ਰ ਹੋਰ ਵੀ ਆਪਣੇ ਬੰਦਿਆਂ ਨੂੰ ਬਲੈਸ ਕਰੇ ਅਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੋਰ ਜ਼ਿਆਦਾ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ। ਬਹੁਤ ਆਨੰਦ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਰ ਉਸ ਵਿਅਕਤੀ ਨੂੰ ਜਿਹਦੇ ਕੋਲ ਕੁਛ ਹੈ, ਅਤੇ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਜੇ ਤੇਰੇ ਕੋਲ ਕੋਈ ਦੋ ਕੁੜਤੇ ਆ ਤਾਂ ਇੱਕ ਦੂਸਰੇ ਨੂੰ ਦੇ ਦੇ। ਅੱਜ ਸਾਨੂੰ ਸਹਿਯੋਗੀ ਹੋਣ ਦੀ ਲੋੜ ਆ। ਲੋੜਵੰਦਾਂ ਦੀ ਲੋੜ ਦੇਖਦੇ ਹੋਏ ਰਿਲੀਜਨ ਤੋਂ ਉੱਪਰ ਉੱਠ ਕੇ ਮਾਨਵਤਾ ਦੇ ਆਧਾਰ ਦੇ ਉੱਤੇ, ਇਨਸਾਨੀਅਤ ਦੇ ਆਧਾਰ ਦੇ ਉੱਤੇ ਸਾਨੂੰ ਜ਼ਰੂਰ ਹੈ ਕਿ ਜਿਹੜਾ ਯੋਗਦਾਨ ਬਾਬਾ ਸਾਹਿਬ ਪਾ ਰਿਹਾ, ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਸਿੱਖਣ ਦੀ ਜ਼ਰੂਰਤ ਆ ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਮਾਨਵਤਾ ਦੀ ਭਲਾਈ ਲਈ, ਜਿਹੜੇ ਦੱਬੇ ਹੋਏ ਆ, ਕੁਚਲੇ ਹੋਏ ਆ, ਉਹਨਾਂ ਨੂੰ ਉੱਪਰ ਉਠਾਉਣ ਲਈ, ਉਹਨਾਂ ਦੀ ਹੈਲਪ ਕਰਨ ਦੇ ਲਈ ਜਿਹੜਾ ਆ ਸਾਨੂੰ ਸਾਰਿਆਂ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ ਜੀ। ਪ੍ਰਭੂ ਬਰਕਤ ਦੇ।
ਬਹੁਤ
ਕਿੰਨਵਾਂ ਰਾਸ਼ਨ ਵੰਡ ਸਮਾਰੋਹ ਹੈ ਜੀ?
ਇਹ 12ਵਾਂ ਰਾਸ਼ਨ ਵੰਡ ਸਮਾਰੋਹ ਆ ਜੀ।
12ਵਾਂ।
ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਸਾਡੇ ਪਾਦਰੀ ਸਾਹਿਬਾਨ ਹੈ, ਸੰਗਤ ਆਈ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਏਕ ਆਸਰਾ ਸੰਸਥਾ ਦਾ ਜਿਹੜਾ ਰਾਸ਼ਨ ਵੰਡ ਸਮਾਰੋਹ ਆ ਭੈਣਾਂ ਨੂੰ ਜਾਂਦਾ ਹਰ ਮਹੀਨੇਵਾਰ, ਇਹ ਪਰਮਾਤਮਾ ਦੇ ਸਦਕਾ ਹੀ ਹੋ ਰਿਹਾ, ਕਿਉਂਕਿ ਪੂਰੀ ਏਕ ਆਸਰਾ ਟੀਮ, ਸਾਡੀ ਆਯੁਰਵੈਦਿਕ ਬਾਵਾ ਕਲੀਨਿਕ ਟੀਮ ਦੇ ਜਿਹੜੇ 20-25 ਬੰਦੇ ਮਿਹਨਤ ਕਰਦੇ ਨੇ, ਉਹਨਾਂ ਦੀ ਮਿਹਨਤ ਦੇ ਸਦਕਾ ਇਹ ਆਪਾਂ 60-65 ਭੈਣਾਂ ਨੂੰ ਰਾਸ਼ਨ ਵੰਡਦੇ ਹਾਂ। ਜੋ ਉਸ ਪਰਮਾਤਮਾ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹਨੇ ਇਹ ਹਿੰਮਤ ਬਖਸ਼ੀ ਹੈ।
ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀਗੀ, ਉਦੋਂ ਕਿੰਨੀਆਂ ਲੇਡੀਜ਼ ਨੂੰ ਤੁਸੀਂ ਰਾਸ਼ਨ ਦਿੰਦੇ ਤੇ ਅੱਜ ਵੱਧ ਕੇ ਕਿੰਨੀਆਂ ਹੋ ਗਈਆਂ ਜੀ?
ਉਦੋਂ ਮੇਰਾ ਖਿਆਲ 30-35 ਬੀਬੀਆਂ ਸੀਗੀਆਂ, ਹੁਣ 65 ਦੇ ਕਰੀਬ ਹੋ ਗਈਆਂ।
35 ਸੀਗੀਆਂ, ਹੁਣ ਤਾਂ 65 ਦੇ ਕਰੀਬ ਹੋ ਗਈਆਂ।
ਸੋ ਅਸੀਂ ਪਰਮਾਤਮਾ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪਾਸਟਰ ਸੁਸ਼ੀਲ ਜੀ ਦੀ ਬੜੀ ਮਿਹਨਤ ਹੈ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਅੱਜ ਲੁਧਿਆਣਾ ਪਾਸਟਰ ਐਸੋਸੀਏਸ਼ਨ ਦੇ ਘੱਟੋ ਘੱਟ 60-70 ਪਾਦਰੀ, ਜਾਣੀ ਕਿ 60-70 ਚਰਚਾਂ ਦੇ ਮੁਖੀ ਹੋ ਗਏ ਜਿਹੜੇ ਸਾਡੇ ਨਾਲ ਨੇ। ਸੋ ਉਹ ਇਹਨਾਂ ਦੀ ਮਿਹਨਤ ਦਾ ਨਤੀਜਾ।
ਜਿਨ੍ਹਾਂ ਨੂੰ ਇਹ ਤੁਸੀਂ ਰਾਸ਼ਨ ਦਿੰਦੇ ਹੋ, ਤੁਸੀਂ ਇਹਨਾਂ ਨੂੰ ਕੋਈ ਵੀ ਆ ਕੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ ਕਿ ਕੋਈ ਤੁਹਾਡੀ ਕੋਈ ਪਾਲਿਸੀ ਹੈ ਕਿ ਕਿਹਨਾਂ ਨੂੰ ਤੁਸੀਂ ਰਾਸ਼ਨ ਦੇਣਾ?
ਬਿਲਕੁਲ ਬਿਲਕੁਲ, ਇਹ ਉਹਨਾਂ ਨੂੰ ਹੀ ਆ ਜਿਹੜੀਆਂ ਜ਼ਰੂਰਤਮੰਦ ਬੀਬੀਆਂ ਹੋਣਗੀਆਂ, ਹਨਾ। ਹਰ ਬੰਦੇ ਨੂੰ ਆਪਾਂ ਰਾਸ਼ਨ ਕਿੱਥੋਂ ਦੇ ਸਕਦੇ ਹਾਂ? ਬਾਕੀ ਇਹ ਹੈਗਾ ਵੀ ਜਦੋਂ ਜਿੰਨੀ ਕੁ ਸੇਵਾ ਆਪਾਂ ਕਰ ਸਕਦੇ ਉਨੀ ਕੁ ਕਰ ਸਕਦੇ ਹਾਂ। ਇੱਦਾਂ ਤਾਂ ਸਾਰਾ ਪੰਜਾਬ ਹੀ ਤੁਹਾਨੂੰ ਪਤਾ ਦੁਖੀ ਆ, ਜਿੰਨੀ ਕੁ ਆਪਣੇ 'ਚ ਹਿੰਮਤ ਆ, ਆਪਾਂ ਓਨਾ ਕੁ ਕਰ ਸਕਦੇ ਹਾਂ। ਸੁਸ਼ੀਲ ਜੀ ਦੀ ਗੱਲ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਮਿਤ ਜੀ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ। ਅੱਜ ਇਹ ਸਾਡਾ 12ਵਾਂ ਰਾਸ਼ਨ ਵੰਡ ਸਮਾਰੋਹ ਹੈ। ਇਹ ਉਨ ਭੈਣਾਂ ਦੇ ਲਈ ਹੈ ਜਿਹੜੀਆਂ ਮਤਲਬ ਬਹੁਤ ਜ਼ਿਆਦਾ ਨੀਡੀ ਸੀਗੀਆਂ। ਅਸੀਂ ਜਦੋਂ ਇਹਨਾਂ ਦੇ ਕੋਲ ਗਏ ਤਾਂ ਇਹਨਾਂ ਦੀ ਮਾਲੀ ਹਾਲਤ ਠੀਕ ਨਹੀਂ ਸੀਗੀ। ਕਈਆਂ ਦੇ ਹਸਬੈਂਡ ਨਹੀਂ, ਕਈ ਬੱਚੇ ਵੀ ਨਹੀਂ ਪੁੱਛਦੇ ਸੀਗੇ। ਲੇਕਿਨ ਚਲੋ ਅੱਜ ਡਾਕਟਰ ਸਾਹਿਬ ਦੇ ਸਦਕੇ ਅਸੀਂ ਇਹਨਾਂ ਨੂੰ ਰਾਸ਼ਨ ਦੇ ਰਹੇ ਹਾਂ ਤੇ ਸਾਡੀ ਇਹ ਦੁਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 30-35 ਤੋਂ ਸਟਾਰਟ ਕੀਤਾ ਸੀ, ਅੱਜ 65 ਹੋ ਗਈਆਂ ਤੇ ਹੌਲੀ ਹੌਲੀ ਅਸੀਂ ਕੀ ਹੈ ਇਸ ਨੂੰ ਵਧਾਵਾਂਗੇ।
ਹੋਰ ਕੀ ਤੁਹਾਡੀ ਸੰਸਥਾ, ਹੋਰ ਕਿਹੜੇ ਕਿਹੜੇ ਸੇਵਾ ਦੇ ਕੰਮ ਹੈ ਜਿਹੜੀ ਤੁਹਾਡੀ ਸੰਸਥਾ ਕਰਦੀ?
ਸਾਡੀ ਹੋਰ ਸੰਸਥਾ ਜਿਸ ਤਰ੍ਹਾਂ ਮੈਡੀਕਲ ਹੋ ਗਿਆ, ਜਿਸ ਤਰ੍ਹਾਂ ਕਈ ਵਾਰ ਦਵਾਈਆਂ ਦੀ ਲੋੜ ਪੈਂਦੀ ਹੈ ਤੇ ਅਸੀਂ ਦਵਾਈਆਂ ਦਾ ਲੰਗਰ ਵੀ ਲਗਾਉਂਦੇ ਹਾਂ। ਜਿਹੜੇ ਜ਼ਰੂਰਤਮੰਦ ਮਰੀਜ਼ ਨੇ, ਗਰੀਬ ਨੇ, ਉਹ ਨਹੀਂ ਲੈ ਸਕਦੇ ਦਵਾਈ, ਤੇ ਅਸੀਂ ਉਹਨਾਂ ਨੂੰ ਦਵਾਈਆਂ ਵੀ ਮੁਹੱਈਆ ਕਰਵਾਈ।
ਇੱਧਰ।